ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ।
ਇਹ ਬਾਬੇ ਆਪਣੇ ਹੱਥ ਦੀ ਇੱਕ ਵਾਰੀ ਚਾਹ ਪੀ ਲਈ ਨਾ, ਇੱਕ ਤਾਂ ਇਹਨੂੰ ਪਤਲੀ ਕਰਨਾ, ਇੱਕ ਹੋ ਜਾਂਦੀ ਹੈ ਮੂਰੇ ਉਹਨਾਂ ਤਾਂ। ਆਹ ਦੇਖੀ, ਉਹ ਲੰਘ ਗਈ ਤੇਰੇ ਨੂੰ ਮੂਰੇ। ਹੋ ਆ ਗਈ ਮੋਟੋ ਜੀ। ਗੁੱਡ। ਉੱਥੇ ਤਾਂ ਬਸ ਇੱਕ ਟਾਈਮ ਸਪੈਂਡ ਕਰਨ ਆਉਂਦੀ ਹੈ। ਚਾ ਖਾਣਾ ਹੈ। ਨਾ ਤਾਂ ਕੁਰਕੁਰੇ ਖਾਣੇ ਆ, ਪ੍ਰੋਮਿਸ ਕਰ। ਤੇਰੀ ਵੀਡੀਓ ਬਣਾ ਲਈ ਜੇ। 3 ਲਾਉਣੀ ਆ। 1 2 3, ਆ ਜਾਓ। ਤੇਜ਼ ਤੇਜ਼ ਤੇਜ਼, ਪੂਰਾ ਤੇਜ਼। 5 ਰਹਿ ਗਈ। ਮੋਟੋ, ਤੂੰ ਭੱਜ, ਹੋਰ ਭੱਜ। ਜੀ ਕਰਦੇ ਉਹਨੂੰ ਕਨਾ ਇੱਥੇ ਹੈ।
ਜਾਂਦੇ ਆਪਾਂ ਨੂੰ ਕੀ।
ਹਾਂ ਲੈ, ਤਾਹਾਂ ਨੂੰ ਆ।
ਹੁਣ ਚੱਲ।
ਆ ਜਾ ਤਾਹਾਂ ਨੂੰ।
ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ। ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਦਾ ਕਰਦੇ ਹਾਂ ਪਾਠ ਤੇ ਮਿਲਦੇ ਹਾਂ ਜਾ ਕੇ।
ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਗੁਰੂ ਮਹਾਰਾਜ ਦਾ ਕਰਦੇ ਹਾਂ ਪਾਠ ਤੇ ਦਰਸ਼ਨ ਮੇਲੇ ਕਰਦੇ ਹਾਂ। ਤੋਂ ਬਾਅਦ ਇੱਕ ਦੋ ਕੰਮ ਨੇ, ਸ਼ਹਿਰ ਵੀ ਜਾਣਾ।
ਕਰਕੇ ਗੁਰੂ ਮਹਾਰਾਜ ਦਾ ਪਾਠ ਤੇ ਹੁਣ ਚੱਲਦੇ ਹਾਂ ਘਰੇ, ਪ੍ਰਸਾਦਾ ਪਾਣੀ ਛਕਦੇ ਹਾਂ। ਇਸ ਤੋਂ ਬਾਅਦ ਦੇਖਦੇ ਹਾਂ, ਸ਼ਹਿਰ ਵੀ ਜਾਣਾ, ਮਿਲਦੇ ਹਾਂ। ਹਾਂਜੀ, ਪ੍ਰਸਾਦਾ ਪਾਣੀ ਛਕ ਲਿਆ ਜੀ ਤੇ ਹੁਣ ਚੱਲਦੇ ਹਾਂ ਦੂਜੇ ਘਰੇ ਤੇ ਉੱਧਰ ਜਾ ਕੇ ਦੇਖਦੇ ਹਾਂ, ਪਾਪਾ ਜੀ ਨੂੰ ਲੈ ਕੇ ਜਾਂਦੇ ਹਾਂ।
ਜੀ ਪਹੁੰਚ ਗਏ ਜੀ ਦੂਜੇ ਘਰੇ। ਕਾ ਪਾਪਾ ਚੱਲੀਏ? ਮੈਂ ਗੁਰਦੁਆਰਾ ਸਾਹਿਬ ਦੀ ਚੱਲੀਏ ਫਿਰ। ਹੋ ਜਾ ਫਿਰ ਖੜਾ। ਚੱਲਦੇ ਹਾਂ ਜੀ ਪਾਪੇ ਨੂੰ ਲੈ ਕੇ।
ਆ ਜਾਓ ਜੀ, ਚੱਲੀਏ ਫਿਰ, ਚੱਲੀਏ।
ਹਾਂਜੀ, ਪਹੁੰਚ ਗਏ ਜੀ ਭੀਖੀ ਸ਼ਹਿਰ 'ਚ ਤੇ ਡਾਕਟਰ ਦੇ ਵੀ ਆ ਗਏ, ਸਾਡੇ ਪਿੰਡ ਦਾ ਹੀ ਆ ਬੰਦਾ। ਤੇ ਚੱਲ ਵੀ।
ਠੀਕ ਹੈ, ਇੱਕ
ਅੰਦਰ ਲੈ ਕੇ ਜਾਣਗੇ ਪਾਪਾ ਜੀ ਨੂੰ।
ਉਹ ਵਾਟਰ ਵਾਲੀ।
ਹਾਂਜੀ, ਡਾਕਟਰ ਨੇ ਦੇਤੀ ਲਿਖ ਕੇ ਦਵਾਈ ਤੇ ਹੁਣ ਆ ਦਵਾਈਆਂ ਹੀ ਦਵਾਈਆਂ ਲੈਣ ਦੇ ਜਾਂਦੇ ਆ ਦਵਾਈਆਂ ਲੈਣ ਤੇ ਪਾਪਾ ਆਪਾਂ ਉੱਥੇ ਬਿਠਾਤਾ ਜੀ। ਮੈਂ ਦਵਾਈ ਲੈ ਲਈ ਆ ਡਾਕਟਰ ਤੋਂ ਵੀ ਤੇ ਹੁਣ ਚੱਲਦੇ ਆ ਉਹੀ ਡਾਕਟਰ ਦੇ। ਉਹ ਪੰਧੇਰਾਂ ਵਾਲੇ ਸਾਡੇ ਪਿੰਡ ਦਾ ਹੀ ਡਾਕਟਰ ਹੈ, ਪਰ ਦਵਾਈਆਂ ਨਹੀਂ ਰੱਖਦਾ ਉਹ ਆਪ, ਤੇ ਮੈਡੀਕਲ ਤੇ ਭੇਜਿਆ ਸੀ। ਦੇਖਦੇ ਆਂ ਅੰਦਰ ਕੀ ਕਹਿੰਦਾ ਡਾਕਟਰ ਹੁਣ। ਪੰਧੇਰਾਂ ਵਾਲੇ ਚਾਹਲ ਡੰਗਾ ਹਸਪਤਾਲ। ਦਵਾਈ ਲੈ ਲਈ ਹੈ ਜੀ। ਕਿਉਂ, ਹੁਣ ਕਿੱਥੇ ਜਾਣਾ ਦੱਸ?
ਟਾਈਮ ਪੀਸ ਵਾਲੇ ਕੋਲੇ। ਹਾਂਜੀ, ਹੁਣ ਚੱਲਦੇ ਆ ਟਾਈਮ ਪੀਸ ਵਾਲੇ ਕੋਲੇ। ਹਾਂਜੀ, ਦਿਖਾ ਕੇ ਘੜੀ ਤੇ ਲੈ ਕੇ ਸੌਦਾ ਪੱਤਾ ਤੇ ਹੁਣ ਚੱਲਦੇ ਹਾਂ ਅਸੀਂ ਪਿੰਡ, ਤੇ ਪਿੰਡ ਜਾ ਕੇ ਦੇਖਦੇ ਹਾਂ, ਕੋਈ ਕੰਮ ਕਾਰ ਕਰਦੇ ਹਾਂ ਤੇ ਮਿਲਦੇ ਹਾਂ। ਪਹੁੰਚ ਗਏ ਜੀ ਘਰੇ, ਹੁਣ ਚੱਲਦੇ ਆਪਾਂ ਦੂਜੇ ਘਰੇ ਤੇ ਜਾ ਕੇ ਦੇਖਦੇ ਹਾਂ ਕੋਈ ਕੰਮ ਕਾਰ, ਮਿਲਦੇ ਹਾਂ। ਪਹੁੰਚ ਗਏ ਜੀ ਘਰੇ, ਘਰੇ ਜਾ ਕੇ ਕਹਿੰਦੇ ਚੱਲ ਚਾਹ ਬਣਾ ਤੂੰ, ਤੇ ਮੈਂ ਲੱਗ ਗਿਆ ਬਾਬਾ ਹੁਣ ਚਾਹ ਬਣਾਉਣ ਤੇ ਦਿਖਾਉਣੇ ਆ ਤੁਹਾਨੂੰ ਕਿਵੇਂ ਬਣਦੀ ਹੈ ਚਾਹ ਅੱਜ। ਤੇ ਖੰਡ ਪਾਉਣੇ ਆ। ਸ਼ੱਕਰ ਪਾ ਦਾਂਗੇ ਇਹ ਤੋਂ ਬਾਅਦ। ਜਿਹਨੇ ਬਾਬੇ ਆਪਣੇ ਹੱਥ ਦੀ ਇੱਕ ਵਾਰੀ ਚਾਹ ਪੀ ਲਈ ਨਾ, ਉਹ ਬੰਦਾ ਐਂ ਕਹਿੰਦਾ ਵੀ ਪਿੰਦੇ ਤੂੰ ਚਾਹ ਬਣਾ ਕੇ ਦੇ, ਇੱਕ ਨੰਬਰ ਚਾਹ ਬਣਾ ਕੇ ਦਿੰਦਾ ਮੈਂ। ਤੇ ਹੁਣ ਪਾਉਣੇ ਆ ਸ਼ੱਕਰ ਜੀ। ਖੁੱਲ ਜਾ। ਸ਼ੱਕਰ ਵੀ ਬਾਬੇ ਜਮਾ ਇੱਕ ਨੰਬਰ ਹੈ, ਪੂਰੀ ਪਿਓਰ ਸ਼ੱਕਰ ਹੈ ਇਹ। 2 ਚਮਚੇ ਪਾਵਾਂਗੇ ਜਾਂ 2.5 ਪਾ ਦਿੰਦੇ ਆ। ਚਾਹ 'ਚ ਮਿੱਠਾ ਮਾੜਾ ਜਿਹਾ ਵੱਧ ਹੀ ਲੋਟ ਰਹਿੰਦਾ। ਇੱਕ ਮਿੰਟ। ਤੇ ਇਹਨੂੰ ਆਊ ਬਾਬੇ ਉਬਾਲਾ ਤੇ ਐਦੂ ਬਾਅਦ ਦੇਖਿਓ ਕਿਵੇਂ ਬਣਦੀ ਹੈ ਚਾਹ। ਬਣਦੇ ਆ ਧਰਤੀ ਤੇ ਹੁਣ ਆਪਾਂ ਖਾਂਦੇ ਆ ਸ਼ੱਕਰ ਨਾਲ ਰੋਟੀ, ਇੰਨੇ ਟਾਈਮ 'ਚ ਚਾਹ ਬਣ ਜੂ। ਤੇ ਪੱਖਾ ਛੱਡਦੇ ਆ, ਇੱਕ ਮਿੰਟ, ਛੱਡਤਾ ਪੱਖਾ। ਮੈਨੂੰ ਲੱਗਦਾ ਚਾਹ ਲੱਗ ਗਈ ਉਬਲਣ ਪੂਰੀ, ਇਹਨੂੰ ਉਬਲੀ ਜਾਣ ਦੇ, ਫੇਰ ਦੇਖੋ ਬਾਬੇ ਬਣਦੀ ਚੀਜ਼। ਹੁਣ ਚੱਕਦੇ ਆਪਾਂ ਦੁੱਧ। ਜਮਾਂ ਬਾਬੇ ਟੌਪ ਚਾਹ ਬਣਦੀ ਆ ਇਹ। 5 ਮਿੰਟ ਇਹਨੂੰ ਉਬਲੀ ਜਾਣ ਦੇ ਹਜੇ। ਹਾਂਜੀ, ਹੁਣ ਇਹਦੇ ਚ ਪਾਉਣਾ ਦੁੱਧ। ਚਾਹ ਦੇਖੋ ਬਾਬੇ ਬਣਦੀ, ਦੁੱਧ ਮਾੜਾ ਜਿਹਾ ਹੋਰ ਪਾ ਦਈਏ ਹਨਾ। ਦੁੱਧ ਜਿੰਨਾ ਬਾਬੇ ਘੱਟ ਰਹੂ ਉਨੀ ਇਹ ਵਧੀਆ ਪੂਰੀ ਚਾਹ ਬਣੂ, ਨਹੀਂ ਤਾਂ ਇਹ ਦੁੱਧ ਵਾਲੀ ਚਾਹ ਬਣ ਜਾਂਦੀ ਹੈ। ਹੁਣ ਇਹਨੂੰ ਇੱਥੇ ਫੇਰ ਰੱਖ ਦੇ 5 ਮਿੰਟ, ਫੇਰ ਇਹਨੂੰ ਬਣ ਜਾਂਦੇ। ਫੇਰ ਬਾਬੇ ਦੇਖੋ ਲੱਗ ਗਈ ਉਬਲਣ, ਇਹਨੂੰ ਉਬਲੀ ਜਾਣ ਦੇ ਹਜੇ 5 ਮਿੰਟ, ਇਹਨੂੰ ਉਬਲਣ ਦਿਆ ਕਰੋ। ਜਿਹੜੀ ਚਾਹ ਇਹ ਬਣੂ ਨਾ ਜਮਾ ਸਿਰਾ ਹੀ ਹੋਊ। ਕਿੱਧਰ ਜਾਣਾ ਓਏ? ਬਹਿ ਜਾ, ਚਾਹ ਪੀ ਕੇ ਵਗ ਜੀਂ ਓਏ। ਹੋ ਜਾਂਦਾ ਬਾਬਿਓ।
ਜਮਾਂ ਪਿਓਰ ਇੱਕ ਨੰਬਰ ਚਾਹ ਜੀ। ਚਾਹ ਬਣਾ ਕੇ ਸੌਂ ਗਏ ਸੀ ਤੇ ਸੌਂ ਕੇ ਹੁਣ ਚੱਲ ਮੈਂ ਕਿਹਾ ਚੱਲਦੇ ਆਂ ਸਕੂਲ 'ਚ ਪ੍ਰੈਕਟਿਸ ਕਰਨ। ਤੇ ਅੱਜ ਜਵਾਕੜੀਆਂ ਨੂੰ ਕਰਾਉਣੇ ਆ। ਦੇਖੋ, ਭੱਜ ਭੱਜ ਭੱਜ, ਚੱਲ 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 ਚੱਲ। ਇੱਕ ਤਾਂ ਇਹਨੂੰ ਪਤਲੀ ਕਰਨਾ, ਇੱਕ ਹੋ ਜਾਂਦੀ ਹੈ ਮੂਹਰੇ, ਉਹਨਾਂ ਨੂੰ ਪਤਲੀ ਕਰਨਾ ਸੀ, ਪਤਲੇ ਕਰਨਾ ਹੁਣ। ਚੱਲ ਚੱਲ ਮੋਟੇ, ਰੁਕਣਾ ਨਹੀਂ, ਭੱਜ ਭੱਜ ਭੱਜ। ਕੀ ਗੱਲ ਹੋ ਗਈ ਹੈਂ? ਚੱਲ ਚੱਲ ਆ ਜਾ, ਚੱਲ ਚੱਲ, ਤੇਰੇ ਮੈਂ ਨਾਲ ਭੱਜਦਾ, ਚੱਲ ਆ ਜਾ, ਚੱਲ। ਪਹਿਲਾਂ ਤਾਂ ਲੋਅਰ ਟੀ ਸ਼ਰਟ ਪਾ ਕੇ ਆਇਆ ਕਰ, ਆ ਜਾ। ਆ ਜਾਓ ਜੀ, ਦਿਖਾਉਣੇ ਆ ਤੁਹਾਨੂੰ ਟਰੈਕ, ਇਹ ਸਾਡੇ ਸਕੂਲ ਦਾ ਨਵਾਂ ਬਣਾਇਆ ਹੁਣ। ਚਲੋ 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 ਚਲੋ, ਮੈਂ ਵੀ ਭੱਜਦਾ। ਹੌਲੀ ਹੌਲੀ ਹੌਲੀ, ਚਲੋ ਚਲੋ। ਇੱਕ ਇਹਨੂੰ ਪਤਲੇ ਕਰਨਾ ਜੀ, ਇਹਨੂੰ। ਆ ਜਾ ਮੋਟੇ, ਚਲੋ ਚਲੋ ਚਲੋ। ਮੈਂ ਤਾਂ ਆਪ ਪਹਿਲੀ ਵਾਰ ਭੱਜਦਾ ਤੁਹਾਡੇ ਨਾਲ। ਅੱਜ ਤੁਸੀਂ ਲੋਅਰ ਟੀ ਸ਼ਰਟ ਪਾ ਕੇ ਆਇਆ ਕਰੋ, ਚੰਗਾ। ਕਿੰਨੇ ਗੇੜੇ ਨੇ ਇਹਨਾਂ ਨੂੰ? ਚਲੋ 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 ਚਲੋ, ਰੁਕਣਾ ਨਹੀਂ। ਹਾਂਜੀ, ਇਹ ਹੈ ਜੀ ਮੇਰਾ ਸਕੂਲ, ਚੈੱਕ ਕਰੋ, ਜਿੱਥੇ ਮੈਂ 10ਵੀਂ ਤੱਕ ਸਟੱਡੀ ਕੀਤੀ ਹੈ। ਉਹ ਉੱਥੇ ਸਾਡੀ ਸਟੇਜ ਸੀ। ਆ ਜਾ ਨਾਨਕਮੀਤ, ਭੱਜ ਭੱਜ ਭੱਜ। ਉਹ ਜਸਮੀਤ ਤੇਰੇ ਮਗਰ ਹੀ ਆ ਗਈ। ਆ ਜਾ ਆ ਜਾ, ਹੌਲੀ ਹੌਲੀ ਹੌਲੀ, ਚੱਲ ਚੱਲ, ਤੁਰਨਾ ਨਹੀਂ, ਤੁਰਨਾ ਨਹੀਂ, ਚੱਲ ਆ ਜਾ, ਭੱਜ ਭੱਜ ਭੱਜ, ਚੱਲ ਚੱਲ ਚੱਲ। ਤਾਂ ਆਓ ਦੇਖੀ, ਉਹ ਲੰਘ ਗਈ ਤੇਰੇ ਨੂੰ ਮੂਹਰੇ। ਖਿੱਚ ਖਿੱਚ ਖਿੱਚ, ਚੱਲ ਨੂਰ। ਚਲੋ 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 ਚਲੋ। ਅੱਧਾ ਹੀ ਗੇੜਾ ਰਹਿ ਗਿਆ ਨੂਰ, ਆ ਜਾ। ਬਸ ਹੁਣ ਤਾਂ ਥੋੜਾ ਜਿਹਾ ਤਾਂ ਗੇੜਾ ਰਹਿ ਗਿਆ ਤੇਰਾ, ਚੱਲ ਚੱਲ। ਹੁਣ ਕਰ ਦਾਂਗੇ ਤੈਨੂੰ ਪਤਲੇ ਦੋ ਦਿਨਾਂ ਚ, ਠੀਕ ਹੈ? ਓਕੇ, ਬੰਨ੍ਹ ਲੈ, ਕੋਈ ਨਾ, ਫੀਤਾ ਬੰਨ੍ਹ ਲੈ। ਉਹ ਮੋਟੋ ਜੀ ਪਿੱਛੇ ਰਹਿ ਜਾਂਦੀ ਹੈ। ਹਾਂ, ਆ ਗਈ ਮੋਟੋ ਜੀ। ਚਲੋ।
ਇੱਕ ਤਾਂ ਨਾਨਕਮੀਤ ਜਿਹੜੀ ਤੂੰ ਐ ਲੋਅਰ ਟੀ-ਸ਼ਰਟ ਚ ਕੱਲ ਨੂੰ, ਠੀਕ ਹੈ? ਤੂੰ ਵੀ ਠੀਕ ਹੈ, ਉਹਨੇ ਵੀ ਕਿਹਾ ਚੱਲ ਤੂੰ ਆਪਦੀ ਐਕਸਰਸਾਈਜ਼ ਕਰ। ਦੇਖ ਬਾਬੇ ਕਿਵੇਂ ਕਰਦੀ ਆ ਇਹ। ਇਹ ਟਲਦੀ ਹੈ ਨਾ, ਟਲਦੀ ਹੈ ਇਹ। ਆ ਦੇਖ, ਦੇਖੀ ਦੇਖੀ ਲੈ। ਆਏ ਆਪ ਆ ਚੀਜ਼ ਫੜ ਕੇ ਆਏ
ਇਹਦੇ ਹੱਥ ਰੱਖੋ ਪੱਬਾਂ ਤੇ ਉੱਠੋ, ਪੈਰ ਜੋੜ ਕੇ।
ਪੱਬਾਂ ਤੇ, ਗੁੱਡ। ਚੱਲ ਤੂੰ ਨਾਨਕ ਤੂੰ ਚੌੜ ਕਰਦੀ ਐ।
ਨੂਰ ਕੀ ਕਰੀ ਜਾਂਦੀ ਤੂੰ?
ਚੱਲ
ਚਾ ਚਾ ਕਰ।
ਨਾਨਕਮੀਤ ਆਏ ਨਹੀਂ
ਕੋਈ ਨਾ ਕੋਈ ਕਰਨ ਦੇ
ਅਜੇ ਆ ਤਾਂ ਬਸ ਇੱਕ ਟਾਈਮ ਸਪੈਂਡ ਕਰਨ ਆਉਂਦੀ ਐ,
ਉਹ ਸਹੀ ਹੈ, ਉਹ ਸਹੀ ਹੈ।
ਉਹ ਸਹੀ ਕਰਦੀ ਐ।
Very good,
ਫਿਰ ਤੁਹਾਨੂੰ ਚੀਜ਼ੀ ਖਵਾਉਂ ਅੱਜ ਜੇ ਵਧੀਆ ਵਧੀਆ ਕਰੋਗੇ,
very good, very good.
ਠੀਕ ਹੈ? ਚਾ ਖਾਣਾ ਨਾ ਤਾਂ ਕੁਰਕੁਰੇ ਖਾਣੇ ਆ, ਪ੍ਰੋਮਿਸ ਕਰ। ਤੇਰੀ ਵੀਡੀਓ ਬਣਾ ਜੇ ਹੁਣ ਤੂੰ ਖਾਦਾ ਫਿਰ ਤੇਰੇ ਚਪੇੜਾਂ ਪੈਣਗੀਆਂ, ਠੀਕ ਹੈ? ਓਕੇ। ਹਾਂ 3 ਆਏ ਨਹੀਂ 1 ਆਏ ਪਹਿਲਾਂ ਸਿੱਧੀਆਂ ਮਹਾ ਦੋਨੇ ਕਰੋ ਤੁਸੀਂ। 1 2 3 4 ਆਏ ਨਹੀਂ, ਇੱਧਰ ਤੱਕ ਪਹਿਲਾਂ 1 2 3 ਦੋਨੇ ਕਰਨਾ ਨਾਨਕਮੀਤ 4 ਫਿਰ ਇਹ ਦੂਆ 1 2 ਇਹ ਦੂਆ ਇਹਨੂੰ ਐ ਚੁੱਕੋ 4 ਐ, ਠੀਕ ਹੈ?
ਪੈ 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 ਖੜੀ ਹੁੰਦੇ ਪੈ ਪੈ
ਐ ਲਾਉਣੀ ਐ ਐਕਸਰਸਾਈਜ਼ਾਂ, ਓਕੇ? ਇਹਦੇ ਨਾਲ ਆਹ ਢਿੱਡ ਘਟੂ ਤੇਰਾ, ਜ਼ਿਆਦਾਤਰ ਤੈਂ ਲਾਉਣੀ ਐ ਮੋਟੋ ਜੀ, ਠੀਕ ਹੈ? ਲਾਉਣੀ ਆ। 1 2 3 ਆ ਜਾਓ। ਤੇ ਤੇ ਤੇਜ਼ ਪੂਰਾ ਤੇਜ਼, ਹੌਲੀ ਹੌਲੀ ਹੌਲੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਰੁਕ ਜਾਓ। ਉਹ ਫਸਟ ਆਈ, ਉਹ ਸੈਕਿੰਡ, ਇਹ ਥਰਡ, ਉਹ ਫੋਰ, ਉਹ 5, ਠੀਕ ਹੈ? ਤੂੰ 5 ਰਹਿ ਗਈ ਮੋਟੋ, ਤੂੰ ਭੱਜ ਹੋਰ ਭੱਜ। ਹੋ ਬੋਤਲਾਂ ਪਈਆਂ ਨੇ ਜਿੱਥੇ, ਇੱਥੇ ਲਾਈਨ ਬਣਾਓ ਇੱਕ ਮਿੰਟ।
ਫੁੱਲ ਸਪੀਡ ਤੇ ਭੱਜੋ।
ਉਹ ਗਈ ਪੂਰੇ, ਗਈ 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 ਗਈ। ਚੱਲ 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 ਭੱਜੋ ਤੂੰ ਨੀਚੇ ਪੇੜ ਪੂ, ਭੱਜ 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 ਭੱਜ, ਪੂਰੀ ਰੇਸ ਲਾਉਣੀ ਹੈ ਤਾਂ ਚੱਲ। ਮੋਟੋ ਜੀ ਪਿੱਛੇ ਰਹਿ ਜਾਂਦੀ ਹੈ। ਚਲੋ ਐਂ ਤੁਰ ਕੇ ਆਓ, ਐਂ ਤੇਜ਼ ਤੇਜ਼, ਵੱਡੇ ਸਟੈਪ, ਠੀਕ ਹੈ? ਸਟੈਪ ਵੱਡੇ, ਓਕੇ? ਸਟੈਪ ਵੱਡੇ ਹੋਣ। ਚਲੋ ਚਲੋ, ਸਟੈਪ ਵੱਡੇ ਕਰੋ, ਪਲਾਂਗ ਵੱਡੀ। ਆਏ ਨਾਨਕਮੀਤ ਆਏ, ਠੀਕ ਹੈ? ਚੱਲ ਮੋਟੋ ਜੀ, ਕੀ ਕਰੀਏ, ਮੋਟੋ ਤਾਂ ਭੱਜੇ ਹੀ ਨਹੀਂ ਜਾਂਦਾ। ਚਲ ਕੋਈ ਨਾ ਮੋਟੇ, ਭੱਜ ਚੱਲ ਤੂੰ ਭੱਜ, ਹੌਲੀ ਹੌਲੀ ਹੌਲੀ। ਤੂੰ ਤਾਂ ਆ ਚਲਾ ਚੰਗਾ, ਗੋਲ ਘਲੂੰਡਰ ਆ। ਚੱਲ ਕੀ ਚਲਾਏਂਗੀ? ਆਹ ਆ ਕਾ ਆ ਚਲਾ, ਚੱਲ ਘਗਾ, ਚੱਲ ਘਗਾ, ਆਏ ਆਏ ਘਗਾ ਕਾਕੇ ਆਏ। ਦੇਖੀ, ਇਹਨੂੰ ਇੱਕ ਵਾਰੀ ਫੜ ਕੇ ਛੱਡੀ, ਐਂ ਘਗਾ ਦੇ, ਠੀਕ ਹੈ? ਜ਼ੋਰ ਨਾਲ ਲਾ ਕੇ, ਹਾਂ ਐ। ਚੱਲ ਤੂੰ ਮੋਟੋ, ਤੂੰ ਨਹੀਂ ਲੋਟ ਆਈ ਸਾਰਿਆਂ ਤੋਂ, ਹੈ ਮੋਟੇ? ਹੈ ਮੋਟੇ? ਨਾ ਸੱਚੀ ਦੱਸੀ, ਤੇਰਾ ਜੀ ਕਰਦਾ ਉਹਨੂੰ ਕਿ ਨਾ ਇੱਥੇ ਹੈ? ਪਰ ਕਿ ਕੁਲਚਾ ਨਹੀਂ ਮੈਂ ਛੱਡ ਸਕਦੀ ਹੈ ਨਾ, ਹੈ? ਕੁਲਚਾ ਖਾਏਂਗੀ? ਤੇਰਾ ਪਾਪਾ ਤਾਂ ਵੈਸੇ ਆ ਗਿਆ ਅੱਜ ਘਰੇ, ਕੁਲਚਾ ਲੈ ਕੇ ਆਊ, ਖਾਏਂਗੀ? ਹੁਣੇ ਕਹਿਣੀ ਹੈ ਮੇਰੇ ਕੋਲੇ, ਘਰੇ ਜਾ ਕੇ ਤਾਂ ਐ ਕਹੇਂਗੀ ਵੀ ਕਿੱਥੇ ਹੈ ਮੰਮੀ ਕੁਲਚਾ, ਹਨਾ ਓਏ, ਹਨਾ ਮੋਟੇ? ਹਾਂਜੀ, ਲਾ ਲਈਆਂ Exercises ਹੈਂ? ਆ ਜਾ ਮੋਟੋ ਜੀ, ਦੇਖੀ। ਹਾਂ ਜੀ, ਕਿਉਂ ਵੀਡੀਓ ਕਿਵੇਂ ਬਣਾਉਂਗਾ? ਕਾ ਕੱਢ ਦੋ ਭਜਾ ਭਜਾ ਕੇ, ਚਾਹੇ ਰੋਂਦੀ ਹੈ ਰੋਵੇ, ਬਸ ਆਹ ਗੱਲ ਹੀ ਚਾਹੀਦੀ ਸੀ। ਠੀਕ ਹੈ, ਹੁਣ ਕੱਲ ਤੋਂ ਪੂਰੀ ਡਰੈਸ ਚ ਆਉਣਾ ਤੈਂ ਵੀ, ਤੈਂ ਵੀ। ਚੱਲ ਤੂੰ ਤਾਂ ਇਹਨੇ ਰਿਸ਼ਤੇਦਾਰ ਆਈ ਹੈ, ਹੈਂ? ਬਸ ਠੀਕ ਹੈ। ਮੇਰੇ ਵਾਂਗੂ ਹੈ
ਪਿੱਛੋਂ ਐ ਜ਼ੋਰ ਮਾਰ ਲਿਆ ਕਰ।
ਮੋਟੋ ਤੂੰ ਕੀ
ਮੇਰੇ ਚਾਚੇ ਨੇ ਉਹ ਲਾਏ ਸੀ, ਕੀ ਕਹਿੰਦੇ ਸੀ ਹਨਾ, ਸੱਤ ਤੇ ਉਹਦੀ ਕਿਉਂ ਵੀਡੀਓ ਬਣਾਈ ਸੀ?
ਕਿਉਂ, ਮੈਂ ਤਾਂ ਬਣਾਉਂਗਾ ਵੀਡੀਓ, ਮੇਰਾ ਮੋਬਾਈਲ, ਤੈਨੂੰ ਕੀ ਹੈ?
ਬਣਾਈ ਜਾਂਦੇ, ਆਪਾਂ ਨੂੰ ਕੀ ਹੁੰਦਾ।
ਹਾਂ ਲੈ, ਗੁੱਡ। ਇੱਕ ਹੋਰ, ਇੱਕ ਹੋਰ। ਮੋਟੋ ਤੂੰ ਲਾ ਦੇਂਗੀ ਜਿਵੇਂ ਉਹ ਲਾਉਂਦੀ ਹੈ ਨੂਰ, ਹੈ? ਆ ਜਾ, ਤਾਂ ਪਹਿਲੀ ਹਾਰ ਮੰਨੀ ਖੜੀ ਹੈ। ਤੂੰ ਹਾਰ ਕਿਉਂ ਮੰਨਦੀ ਹੈ? ਤੂੰ ਤਾਂ ਲਾ ਦੇਂਗੀ, ਇਹਦੀ ਗੱਲ ਤਾਂ ਇਹਦੀ ਹੈ। ਤਾਹਾਂ ਨੂੰ ਆ, ਆ ਜਾ ਤਾਹਾਂ ਨੂੰ।
ਹੁਣ ਚੱਲ
ਆ ਕੀ?
ਇਹ ਕੀ ਆ? ਦੇਖ ਲਓ ਬਾਬੇ, ਹੱਥ ਨਹੀਂ ਛੱਡਣੇ।
ਥੱਲੇ ਨਹੀਂ ਖੜੀ ਹੋ।
ਚੱਲ। ਇਹ ਬਾਬੇ ਔਖੀ ਐ, ਇਹ ਤੋਂ ਨਹੀਂ ਹੋਇਆ। ਨੂਰ ਤੂੰ ਹੋਈ? ਚੱਲ ਨੂਰ ਤਾਂ ਹੋ ਗਈ, ਤੁਹਾਨੂੰ ਦਿਖਾਤਾ ਪਹਿਲਾਂ। ਤੂੰ ਮੋਟੋ ਹੈ, ਮੋਟੋ ਕੁਲਚਾ ਖਾਏਂਗੀ ਫਿਰ ਅੱਜ? ਨੂਰ ਤਾਹਾਂ ਨੂੰ ਚੱਲ, ਬਾਹਾਂ ਤਾਂ ਸਿੱਧੀਆਂ ਕਰ ਲੈ, ਐਂ ਕਿਉਂ ਕਰੀਏ, ਬਾਹਾਂ ਸਿੱਧੀਆਂ ਕਰ ਐਂ। ਚੱਲ ਹੁਣ ਹਾਂ ਐਂ। ਤੂੰ ਕਰੀ ਨਾਨਕੂ, ਇਹ ਤਾਂ ਆਈਟਮ ਹੈ। ਮੋਟੋ ਜੀ, ਕੀ ਹੈ ਨਾਨਕੂ ਤੂੰ? ਲੈ।
ਜਿਉਂ ਜਿਉਂ ਇਹਨੂੰ ਐਂ ਤਾਹਾਂ ਨੂੰ ਖਿੱਚੂਗੇ ਜ਼ੋਰ ਨਾਲ, ਤਿਉਂ ਥੱਲੋਂ ਅੱਡੀਆਂ ਤੇ ਐਂ ਖੜੇ ਹੋਣਾ, ਪੈਰ ਥੱਲੇ, ਅੱਡੀਆਂ ਤੇ ਤਾਂ ਆ ਐਂ ਜਿਵੇਂ ਹੁਣ ਆ ਐਵੇਂ ਹੈ ਨਾ, ਮੈਂ ਆ ਐਂ ਤਾਂ ਖੜੇ ਹੋਣ ਲੱਗੇ, ਇਧਰੋਂ ਅੱਡੀਆਂ ਚੱਕਣ ਲੱਗ ਗਿਆ, ਫਿਰ ਐਂ ਤਾਹਾਂ ਨੂੰ ਖਿੱਚਣਾ ਪੂਰੀ ਜ਼ੋਰ ਨਾਲ।
ਐਂ ਲਫੀ ਜਾਇਓ। ਚਲੋ।
ਛੱਡਣਾ ਨਹੀਂ ਹੈਗਾ ਜਿੰਨਾ ਚਿਰ।
ਕਰੋ।
ਚਲੋ।
ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ।
ਨਾ ਜਾਣਾ ਨਹੀਂ, ਬੈਲੈਂਸ ਬਣਾ ਕੇ ਰੱਖਣਾ। ਚੱਲ ਖਿੱਚੋ ਤਾਂ, ਥੱਲੋਂ ਅੱਡੀਆਂ ਚੱਕਿਆ ਕਰੋ।
ਚਲੋ ਚਲੋ ਚਲੋ।
ਖੜੇ ਰਹੋ, ਬੈਲੈਂਸ ਬਣਾ ਕੇ ਰੱਖਣਾ।
ਆ ਮੋਟੋ ਜੀ ਦਾ ਨਾ ਪੀਲੀ ਫਰਾਕ ਵਾਲੀ, ਇਹ ਤਾਂ ਜ਼ਮੀਨ ਹੀ ਕੁਛ ਹੁੰਦਾ।
ਖਿੱਚੋ ਤਾਂ ਜ਼ੋਰ ਲਾ, ਕੋਈ ਨਾ ਹਿੱਲ ਲਿਆ ਕਰ।
ਕੱਲ ਨੂੰ 5:30 ਵਜੇ ਫੇਰ ਸਕੂਲ 'ਚ ਆਉਣਾ, ਠੀਕ ਹੈ? ਹੁਣ ਤੂੰ ਪਾਣੀ ਪੀਣਾ? ਪਾਣੀ ਹਜੇ ਨਹੀਂ ਪੀਣਾ, 10 ਮਿੰਟ ਠਹਿਰ ਕੇ ਪੀਣਾ, ਠੀਕ ਹੈ? ਕੱਲ ਨੂੰ ਫੇਰ ਆਉਣਾ, ਓਕੇ? ਡਰੈਸ 'ਚ, ਤੂੰ ਵੀ ਡਰੈਸ 'ਚ ਆ ਜਾਓ। ਇੱਕ ਸਪਰਿੰਟ ਲਾਓ ਹੋਰ, ਆ ਜਾਓ, ਇੱਧਰ ਆਓ। ਪੂਰਾ ਤੇਜ਼ ਭੱਜਣਾ ਜਿੰਨੀ ਸਪੀਡ ਹੈ, ਠੀਕ ਹੈ? ਹੌਲੀ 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 ਚੱਲ ਮੋਟੋ, ਮੈਂ ਤੇਰੇ ਪਿੱਛੇ ਹੀ ਆ। ਚੱਲ ਚੱਲ, ਤੈਨੂੰ ਭਜਾਊਂ ਨਹੀਂ, ਚਪੇੜ ਪਊ ਜਿੱਥੇ ਖੜ ਗਈ, ਠੀਕ ਹੈ? ਚੱਲ ਹੌਲੀ ਭੱਜ ਲੈ, ਚਾਹੇ ਜਮਾ ਹੌਲੀ ਹੋ ਜਾ, ਤੇਰੇ ਚਪੇੜ ਪਊ। ਚੱਲ ਹਾਂ, ਐਂ ਤਰ ਲੈ, ਜੇ ਖੜੀ ਆ ਤੇਰੇ ਚਪੇੜ ਪਊ, ਠੀਕ ਹੈ? ਚੱਲ ਤੇਰੇ ਨਾਲ ਹੀ ਭੱਜਦਾ। ਚੱਲ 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 ਚੱਲ, ਜਮਾ ਚਾਹੇ ਹੌਲੀ ਹੋ ਜਾ ਪਰ ਖੜਨਾ ਨਹੀਂ। ਚੱਲ ਚੱਲ, ਹਾਂ ਐਂ ਭੱਜ ਲੈ ਚਾਹੇ, ਚੱਲ ਚੱਲ ਚੱਲ। ਚਪੇੜ ਪਿੱਛੇ ਉਹ ਆ, ਦੇਖ ਲੈ ਹੱਥ ਉੱਥੇ ਹੀ ਉਹਦੀ ਮਾਰੂੰ ਗਿੱਚੀ ਚ। ਚੱਲ ਭੱਜ ਭੱਜ ਭੱਜ, ਆ ਜਾ ਆ ਜਾ, ਚੱਲ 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 ਚੱਲ। ਉਹ ਦੇਖ ਲੈ ਉਹਨਾਂ ਨੇ ਸਪੀਡ ਲਾ ਵੀ ਦਿੱਤੀ, ਤੂੰ ਪਿੱਛੇ ਦੀ ਪਿੱਛੇ ਰਹਿ ਗਈ। ਚੱਲ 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 ਚੱਲ, ਭੱਜ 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 ਭੱਜ। ਬਸ ਉਹ ਆ ਗਿਆ, ਥੋੜਾ ਹੀ ਰਹਿ ਗਿਆ। ਚੱਲ ਚੱਲ, ਗੁੱਡ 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 ਗੁੱਡ। ਪਰ ਚੱਲ ਚੱਲ। ਚੰਗਾ ਵੀ, ਠੀਕ ਹੈ।
ਕੱਲ ਵਾਲੇ ਵਲੌਗ 'ਚ।
ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ? ਓਕੇ, ਐਂ ਕਰ ਦਿਓ, ਠੀਕ ਹੈ।